ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਤੇ ਆਪਾਂ ਰੈਡੀ ਹੋ ਕੇ ਆ ਗਏ ਹਾਂ ਨੀਚੇ। ਅੱਜ ਵੈਸੇ ਪਹਿਲਾਂ ਮੈਂ ਜਾਣਾ ਸੀ ਮਾਰਕੀਟ, ਮੈਨੂੰ ਥੋੜਾ ਕੰਮ ਸੀਗਾ ਘਰ ਦੇ ਲਈ, ਕਿਉਂਕਿ ਨੈਕਸਟ ਮੰਥ ਘਰ ਦੇ ਵਿੱਚ ਆਪਾਂ ਨੇ ਛੋਟਾ ਜਿਹਾ ਇੱਕ ਫੰਕਸ਼ਨ ਆ ਰਿਹਾ। ਤੇ ਕਾਫੀ ਟਾਈਮ ਤੋਂ ਮਤਲਬ ਆਪਾਂ ਸੋਚ ਰਹੇ ਸੀ ਸੁਖਮਨੀ ਸਾਹਿਬ ਦਾ ਪਾਠ ਕਰਾਉਣ ਦੇ ਲਈ, ਬਟ ਫਿਰ ਹੁਣ ਆਪਾਂ ਸੋਚਿਆ ਕਿ ਚਲੋ ਅਖੰਡ ਪਾਠ ਸਾਹਿਬ ਕਰਵਾਵਾਂਗੇ। ਸੋ ਨੈਕਸਟ ਮੰਥ ਬਸ ਥੋੜੇ ਹੀ ਦਿਨ ਰਹਿ ਗਏ ਤੇ ਆਪਣੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਪਾਠ ਹੋਣਾ ਆ। ਸੋ ਉਹਦੇ ਲਈ ਥੋੜ੍ਹੀਆਂ ਜਿਹੀਆਂ ਤਿਆਰੀਆਂ ਕਰਨੀਆਂ ਨੇ, ਘਰ ਦੇ ਵਿੱਚ ਥੋੜਾ ਜਿਹਾ ਸਮਾਨ ਲੈਣਾ ਸੀਗਾ ਆਪਾਂ ਡੈਕੋਰੇਸ਼ਨ ਵਾਲਾ ਵੀ। ਤੇ ਕਿਉਂਕਿ ਫੈਸਟੀਵਲ ਹੋਣ ਜਾਂ ਘਰ ਦੇ ਵਿੱਚ ਫੰਕਸ਼ਨ ਹੋਣ, ਉਸ ਦੇ ਬਹਾਨੇ ਹੀ ਆਪਾਂ ਘਰ ਦੇ ਵਿੱਚ ਥੋੜੀ ਚੇਂਜਿੰਗ ਕਰ ਲੈਂਦੇ ਆ। ਸੋ ਮੈਂ ਜਾਣਾ ਸੀ ਅੱਜ, ਬਟ ਅੱਜ ਫਿਰ ਮੈਨੂੰ ਥੋੜਾ ਜਿਹਾ ਹੋਰ ਪਾਸੇ ਕੰਮ ਨਿਕਲ ਆਇਆ ਤੇ ਆਪਾਂ ਪੈਂਡਿੰਗ ਕਰਤਾ ਕੰਮ। ਤੇ ਹੁਣ ਲਗਾਤਾਰ 2-3 ਦਿਨ ਮੈਂ ਬਿਜ਼ੀ ਹੀ ਆ ਤੇ ਤੁਹਾਨੂੰ ਦਿਖਾਉਂਦੇ ਜਾਵਾਂਗੇ ਵੈਸੇ ਮੈਂ ਕਿੱਥੇ ਕਿੱਥੇ ਚੱਲੀ ਆ 2-3 ਦਿਨ, ਤੇ ਬਾਕੀ ਆਪਾਂ ਹੋਰ ਕੀ ਕੀ ਸ਼ਾਪਿੰਗ ਕਰਨੀ ਆ ਘਰ ਦੇ ਲਈ, ਉਹ ਸਾਰੀ ਤੁਹਾਨੂੰ ਦਿਖਾਉਂਦੇ ਜਾਵਾਂਗੇ। ਸੋ ਚਲੋ ਜੀ, ਅੱਜ ਦੇਖਦੇ ਹਾਂ ਆਪਾਂ ਫਿਲਹਾਲ ਤਾਂ ਕੀ ਕਰਦੇ ਆ, ਤੇ ਬਣੇ ਰਹੋ ਫਿਰ ਵੀਡੀਓ ਦੇ ਨਾਲ। ਲਓ ਵੀ, ਨਿਕਲ ਲਏ ਆਪਾਂ ਘਰ ਤੋਂ ਆਪਣੇ ਮਾਰਕੀਟ ਦੇ ਕੰਮ ਕਰਨ ਲਈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਤੇ ਹੁਣ ਦੇਖਦੇ ਆ ਪਹਿਲਾਂ ਗਿੱਲਾਂ ਜਾਣਾ ਜਾਂ ਫਿਰ ਪਹਿਲਾਂ ਕਿੱਥੇ ਜਾਣਾ? ਪਹਿਲਾਂ ਸ਼ਹਿਰ ਜਾਣਾ?
ਵਾਪਸੀ ਆਉਂਦੇ ਹੋਏ ਚੱਲਾਂਗੇ।
ਗਿੱਲਾਂ? ਓਕੇ, ਪਹਿਲਾਂ ਆਪਾਂ ਚੱਲਦੇ ਆਂ ਲੁਧਿਆਣੇ, ਫਿਰ ਆਪਾਂ ਜਾਵਾਂਗੇ ਗਿੱਲਾਂ। ਲਓ ਵੀ, ਘੁੰਮਦੇ ਘੁਮਾਉਂਦੇ ਇੱਧਰਲੇ ਕੰਮ ਤਾਂ ਆਪਾਂ ਸਾਰੇ ਕਰ ਲਏ। ਹੋ ਗਏ ਸਾਰੇ? ਨਹੀਂ, ਇੱਕ ਰਹਿੰਦਾ ਹਜੇ। ਇੰਕ ਲੈਣੀ ਆ ਆਪਾਂ ਪ੍ਰਿੰਟਰ ਦੀ। ਤੇ ਫਿਰ ਆਪਾਂ ਚੱਲਦੇ ਆਂ ਗਿੱਲਾਂ ਨੂੰ ਮੇਰੇ ਕੰਮ ਕਰਨ ਲਈ।
ਹੈਲੋ। ਹਾਂਜੀ।
ਲਓ ਵੀ, ਮੈਂ ਤਾਂ ਅੱਜ ਸੈਰ ਕਰਨੇ ਆਈ ਸੀ ਨਾਲ, ਇੰਦਰਜੀਤ ਧੋਖਾ ਦੇ ਗਿਆ, ਕਹਿੰਦਾ ਤੇਰੇ ਕੰਮ ਕੱਲ੍ਹ ਨੂੰ ਕਰਾਂਗੇ।
ਕੱਲ੍ਹ ਨੂੰ ਆ ਜਾਂਗੇ।
ਲੈ ਦੱਸ, ਇਹ ਕੋਈ ਗੱਲਾਂ ਨਹੀਂ ਹੁੰਦੀਆਂ ਇੰਦਰਜੀਤ।
ਕੱਲ੍ਹ ਨੂੰ ਸਹੀ, ਘਰੋਂ ਫੋਨ ਆਉਣ ਲੱਗ ਗਿਆ ਗੱਡੀ।
ਇਹ ਤਾਂ ਸੱਜਣਾ ਫਿਰ ਤੂੰ ਉਹੀ ਗੱਲਾਂ ਕਰਦਾ।
ਤਾਂ ਛਿੱਤਰਾਂ ਵਾਲੀ ਗੱਲ।
ਇਹ ਤਾਂ ਤੂੰ ਛਿੱਤਰਾਂ ਵਾਲੀਆਂ ਗੱਲਾਂ ਕਰਦਾ ਫਿਰ। ਹਾਂ,
ਕੱਲ੍ਹ ਨੂੰ ਆਵਾਂਗੇ, ਕੱਲ੍ਹ ਫੇਰ ਆ ਜਾਂਗੇ, ਕੋਈ ਨਾ, ਕੱਲ੍ਹ ਨੂੰ ਜਾਣਾ ਹੀ ਆ ਆਪਾਂ।
ਕੱਲ੍ਹ ਨੂੰ ਆਪਣੀ ਸਾਰੀ ਦਿਹਾੜੀ ਉੱਧਰ ਲੱਗ ਜਾਣੀ ਹੈ। ਖੰਨੇ ਵੀ ਜਾਣਾ ਆਪਾਂ।
ਸ਼ਾਮ ਨੂੰ ਜਾਈਏ।
ਖੰਨੇ ਇੰਦਰਜੀਤ ਨੇ ਕੱਲ ਨੂੰ ਸ਼ਾਪਿੰਗ ਕਰਾਉਣੀ ਹੈ। ਯੇ
ਪਰਸ ਨਹੀਂ ਲੈ ਕੇ ਜਾਣਾ?
ਹੈ ਕੀ ਨਹੀਂ ਲੈ ਕੇ ਜਾਣਾ?
ਆਹੋ ਉਹੀ।
ਕੋਈ ਨਾ, ਗੂਗਲ ਪੇ ਹੈਗਾ। ਸੋ ਚਲੋ ਜੀ, ਚੱਲਦੇ ਆਂ ਘਰ, ਕਿਉਂਕਿ ਘਰ ਡੈਡੀ ਉਹਨਾਂ ਨੂੰ ਚਾਹੀਦੀ ਹੈ ਗੱਡੀ, ਉਹਨਾਂ ਨੇ ਜਾਣਾ ਹੈ ਕਿਤੇ ਤੇ ਦਵਾਈ ਲੈਣ ਵਗੈਰਾ ਆਪਣੀ। ਤੇ ਫਿਰ ਚਲੋ ਆਪਾਂ ਕੱਲ੍ਹ ਨੂੰ ਖੰਨੇ ਤੋਂ ਆਉਂਦੇ ਹੋਏ ਸਿੱਧਾ ਹੀ ਇੱਧਰ ਆ ਜਾਂਗੇ ਤੇ ਫਿਰ ਇੱਥੇ ਬਾਕੀ ਮੈਂ ਦੇਖੂੰ, ਅਗਰ ਮੈਨੂੰ ਖੰਨੇ ਹੀ ਆਪਣੇ ਬਾਰਮਰ ਸੂਟ ਚਾਹੀਦੇ ਸੀਗੇ, ਖੰਨੇ ਮਿਲ ਜਾਣ, ਬਟ ਡਰਾਈ ਕਲੀਨ ਵਾਲਾ ਸੂਟ ਤਾਂ ਮੈਂ ਇੱਥੇ ਹੀ ਦੇਣਾ ਸੀ। ਚਲੋ ਕੋਈ ਨਹੀਂ, ਦੇਖਦੇ ਹਾਂ। ਲਓ ਵੀ, ਆਪਾਂ ਨੂੰ ਲੱਗਿਆ ਹੀ ਭੁੱਖ। ਪਹਿਲਾਂ ਮੈਂ ਸੋਚਿਆ ਸੀ ਕਿ ਚਲੋ ਰੈਸਟ ਕਰਦੇ ਹਾਂ, ਅੱਜ ਸੌਂ ਜਾਂਦੇ ਆ। ਫਿਰ ਮੈਂ ਕਿਹਾ ਚਲੋ ਸੌਂ ਕੇ ਉਦੋਂ ਸੁਸਤੀ ਪੈ ਜਾਂਦੀ ਆ, ਫੀਵਰ ਦੀ ਤਰ੍ਹਾਂ ਫੀਲ ਹੋਣ ਲੱਗ ਜਾਂਦਾ, ਕੁਝ ਖਾ ਪੀ ਹੀ ਲੈਂਦੇ ਆ। ਤੇ ਹੁਣ ਆਪਾਂ ਖਾਂਦੇ ਆ ਬਿੰਗੋ, ਬਿੰਗੋ ਮੈਡ ਐਂਗਲਸ ਤੇ ਨਾਲ ਕੋਕ, ਤੇ ਨਾਲ ਦੇਖਦੇ ਆਪਾਂ ਟੀਵੀ। ਤੇ ਜਦ ਤੱਕ ਬੱਚੇ ਆ ਜਾਣਗੇ, ਫਿਰ ਆਪਾਂ ਚਲੋ ਉਧਰ ਬਿਜ਼ੀ ਬੁਜ਼ੀ ਹੋ ਜਾਣਾ ਆ। ਤੇ ਅੱਜ ਥੋੜੀ ਇੰਸਟਾਗ੍ਰਾਮ ਤੇ ਆਪਾਂ ਫਰਨੀਚਰ ਦੇ ਰਿਲੇਟਡ ਕੁਝ ਜ਼ਰੂਰੀ ਵੀਡੀਓਜ਼ ਵੀ ਬਣਾਉਣੀਆਂ ਨੇ ਔਰ ਉਹ ਵੀ ਡਿਟੇਲ ਦਵਾਂਗੇ ਸਾਰੀ। ਦੇਖਦੇ ਆ, ਖਾ ਪੀ ਕੇ ਫਿਰ ਵੀਡੀਓਜ਼ ਬਣਾ ਲਈਏ ਦੋ ਤਿੰਨ ਕੁ, ਕਿਉਂਕਿ ਕਾਫੀ ਜ਼ਰੂਰੀ ਕਈ ਗੱਲਾਂ ਇਦਾਂ ਦੀਆਂ ਨੇ ਜਿਹੜੀਆਂ ਆਪਾਂ ਵੀਡੀਓਜ਼ ਦੇ ਥਰੂ ਦੱਸਣੀਆਂ ਨੇ ਆਪਣੇ ਕਸਟਮਰਸ ਨੂੰ। ਫਸਟਲੀ ਤਾਂ ਇਹ ਹੋ ਜਾਣਾ ਕਿ ਆਪਣੀ ਜਿਹੜੀ ਪੇਮੈਂਟ ਹੈ ਉਹ ਸਾਰੀ ਇੱਥੇ ਹੀ ਹੋਏਗੀ ਸ਼ੋਰੂਮ ਤੇ। ਉਹ ਚਾਹੇ ਤਾਂ ਤੁਸੀਂ ਆਨਲਾਈਨ ਕਰ ਸਕਦੇ ਹੋ ਜਾਂ ਫਿਰ ਤੁਸੀਂ ਬਾਈ ਕੈਸ਼ ਕਰ ਸਕਦੇ ਹੋ। ਡਰਾਈਵਰ ਦੇ ਹੱਥ ਪੇਮੈਂਟ ਬਿਲਕੁਲ ਨਹੀਂ ਆਏਗੀ ਹੁਣ ਤੋਂ। ਤੇ ਸੈਕਿੰਡਲੀ ਵੀ ਹੋਰ ਕਾਫੀ ਸਾਰੀਆਂ ਗੱਲਾਂ ਕਿ ਤੁਸੀਂ ਮੈਜ਼ਰਮੈਂਟ ਆਪਣਾ ਜਾਂ ਤਾਂ ਪ੍ਰੋਪਰ ਲੈ ਕੇ ਆਓ, ਨਹੀਂ ਫਿਰ ਜਿਹੜਾ ਸਾਡਾ ਕਾਰੀਗਰ ਜਾਏਗਾ ਉਹਦੇ ਚਾਰਜਸ ਹੁੰਦੇ ਆ, 1000 ਰੁਪੀਸ ਹੁੰਦੇ ਆ। ਅਗਰ ਤੁਸੀਂ ਸੋਫਾ ਬਣਵਾ ਲੈਂਦੇ ਹੋ, ਉਹਦੇ ਵਿੱਚੋਂ 500 ਹੈ ਤੁਹਾਡਾ ਸੋਫੇ ਦੇ ਵਿੱਚ ਐਡਜਸਟ ਹੋ ਜਾਂਦਾ ਤੇ 500 ਕਾਰੀਗਰ ਦਾ ਹੀ ਰਹਿੰਦਾ। ਠੀਕ ਹੈ ਜੀ। ਅਗਰ ਤੁਸੀਂ ਨਹੀਂ ਸੋਫਾ ਬਣਵਾਉਂਦੇ, ਤੁਹਾਡਾ ਪਲਾਨ ਕੈਂਸਲ ਹੋ ਜਾਂਦਾ, ਤਾਂ ਤੁਹਾਡਾ 1000 ਰੁਪੀਸ ਸਾਰਾ ਹੀ ਕਾਰੀਗਰ ਦਾ ਆ। ਤੇ ਕਈ ਅਨਾਉਂਸਮੈਂਟਸ ਆਪਾਂ ਇਦਾਂ ਦੀਆਂ ਕਰਨੀਆਂ ਨੇ ਅੱਜ, ਜ਼ਰੂਰੀ ਵੀਡੀਓਜ਼ ਬਣਾਉਣੀਆਂ ਨੇ। ਪਹਿਲਾਂ ਖਾ ਪੀ ਲਈਏ, ਪੇਟ ਪੂਜਾ ਕਰੀਏ, ਫਿਰ ਕੰਮ ਕਰਦੇ ਆ। ਲਓ ਜੀ, ਬੈਠੇ ਬੈਠੇ ਅੱਜ ਤਾਂ ਟਾਈਮ ਹੋ ਗਿਆ ਆਪਾਂ ਨੂੰ 4:45 ਦਾ। ਬੱਚੇ ਵੀ ਸਕੂਲ ਤੋਂ ਆ ਗਏ ਸੀ ਤੇ ਫਿਰ ਮੈਂ ਆਪਣੀ ਇੱਕ ਮੂਵੀ ਦੇਖੀ, ਅੱਧ ਪਚੱਧੀ ਜੀ ਰਹਿੰਦੀ ਸੀ, ਵੈਸੇ ਹਜੇ ਵੀ ਰਹਿੰਦੀ ਹੈ, ਐਪੀਸੋਡ ਚੱਲਦੇ ਆ। ਤੇ ਹੁਣ ਦੇਖੀਏ ਬਾਹਰ ਕੀ ਕਰਦੇ ਆ, ਬਾਹਰਲੀ ਹਵਾ ਲੈ ਆਈਏ ਮਾੜੀ ਜੀ। ਬੱਚਿਆਂ ਦੀ ਵੀ ਦੇਖੀਏ ਕਿ ਟਿਊਸ਼ਨ ਲੱਗ ਚੁੱਕੀ ਹੈ ਜਾਂ ਨਹੀਂ। ਗਾਹ ਪਾਇਆ ਪਿਆ ਹੁਣ ਉਹਨਾਂ ਨੇ ਵੀ। ਬਾਹਰ ਹੋ ਰਹੇ ਨੇ ਕੰਮ। ਹੈ ਤਾਂ ਚਾਨਣਾ ਹੀ ਪਿਆ, ਮੈਂ ਕਿਹਾ ਕਿਤੇ ਹਨੇਰਾ ਹੋ ਗਿਆ। ਹੈ ਤਾਂ ਚਾਨਣਾ ਪਿਆ। ਓ ਹੋ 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 ਹੋ, ਨਵੀਂ ਗੇਮ ਡਾਊਨਲੋਡ ਕੀਤੀ ਅੱਜ ਮੈਂ, ਖੇਡਦੇ ਖੇਡਦੇ ਆਹ ਵੇਲਾ ਹੋ ਗਿਆ।
ਬਸ ਇਹੀ ਹੁਣ ਲਗਾ ਲਓ।
ਮੂਵੀ ਵੀ ਦੇਖ ਲਈ ਮੈਂ ਆਪਦੀ, ਨਹੀਂ ਅੱਧੀ ਦੇਖੀ ਅਜੇ। ਲਓ ਜੀ, ਆਪਾਂ ਆ ਗਏ ਉੱਪਰ ਤੇ ਮੈਂ ਸੋਚਿਆ ਕਿ ਚਲੋ ਆਪਾਂ ਬੱਚਿਆਂ ਤੋਂ ਪਹਿਲਾਂ ਉੱਪਰ ਚੱਲ ਕੇ ਛੋਟੇ ਛੋਟੇ ਕੰਮ ਜਿਹੇ ਆ ਜਿਹੜੇ ਉਹ ਕਰ ਦਿੰਦੇ ਆ, ਕਿਉਂਕਿ ਮਾਰਨਿੰਗ ਉੱਠਣਾ ਆਪਾਂ ਜਲਦੀ। ਕੱਲ੍ਹ ਨੂੰ ਜਾਣਾ ਆਪਾਂ ਬਾਕਰਪੁਰ ਤੇ ਖੰਨੇ ਥੋੜ੍ਹਾ ਜਿਹਾ ਸਮਾਨ ਖਰੀਦਣਾ, ਸ਼ਾਪਿੰਗ ਕਰਨੀ ਆ ਥੋੜ੍ਹੀ ਜਿਹੀ ਆਪਾਂ ਨੇ, ਤੇ ਉਹ ਲੈ ਕੇ ਆਉਣਾ ਆ। ਬਾਕੀ ਦੇਖਦੇ ਹਾਂ ਹੋਰ ਕੀ ਲਵਾਂਗੇ। ਫੋਨ ਵੱਜ ਗਿਆ।